ਪਰ ਜਿਹੜੇ ਰੂੜਵਾਦੀ ਖਿਆਲਾਂ ਦੇ ਲੋਕ ਸੀਗੇ, ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਕਿ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਤੇ ਹਜ਼ਾਰਾਂ ਸ਼ਹੀਦਾਂ ਦਾ ਦਿਨ ਸੁੱਖ ਤੇ ਸ਼ਾਂਤੀ ਦੇ ਨਾਲ ਨਾ ਬੀਤੇ। ਜਿਹੜੇ ਘਰ ਦੇ ਭੇਤੀ ਹੁੰਦੇ ਐ, ਉਹੀ ਲੰਕਾ ਢਾਉਂਦੇ ਐ। ਪਰ ਅਫਸੋਸ ਹੈ ਕਿ ਉਹਨਾਂ ਨੂੰ ਰੂੜਵਾਦੀ ਜਿਹੜੇ ਲੋਕ ਇੱਥੇ ਆਏ ਸੀਗੇ, ਉਹਨਾਂ ਨੂੰ ਸਰੋਪੇ ਨਹੀਂ ਦੇਣ ਦਿੱਤੇ ਜਿਹੜੇ ਸ਼ਹੀਦਾਂ ਦੇ ਵਾਰਸ ਸੀਗੇ। ਬੀਬੀ ਜੀ ਜਿਹੜੇ ਮੋਦੀ ਸਾਹਿਬ ਦੇ ਧਰਮ ਪਤਨੀ ਨੇ, ਅਹਿਮਦਾਬਾਦ ਉਹਨਾਂ ਨੂੰ ਪੁੱਛਣ ਗਏ ਸੀਗੇ ਕਿ ਬੀਬੀ ਜੀ ਦੱਸੋ, ਸੰਧੂਰ ਜਿਹੜਾ ਤੁਹਾਡੇ ਮਾਲਕ ਨੇ ਆਪਰੇਸ਼ਨ ਕੀਤਾ, ਉਹ ਸਫਲ ਹੋਇਆ? ਬੀਬੀ ਜੀ ਕਹਿੰਦੇ, ਜੇ ਮੇਰਾ ਪਤੀ ਮੇਰੇ ਸੰਧੂਰ ਲਾ ਦਿੰਦਾ ਤੇ ਆਪਣੇ ਤੇ ਮੇਰੇ ਘਰ ਲੈ ਜਾਂਦਾ, ਫਿਰ ਫਤਿਹ ਹੋ ਜਾਣਾ ਸੀ।
ਮੇਰਾ ਖਿਆਲ ਜਿਹੜਾ ਕਿੰਤੂ ਪਰੰਤੂ ਗੜਗੱਜ ਸਾਹਿਬ ਤੇ ਹੁੰਦਾ, ਇਸ ਕਰਕੇ ਹੁੰਦਾ ਕਿ ਹਾਊਸ ਦੇ ਚੋਣ ਨਹੀਂ ਹੋਏ, 14 ਸਾਲ ਹੋ ਗਏ। ਭਾਰਤ ਨੇ ਸਾਡੀ ਜਮਹੂਰੀਅਤ ਖਤਮ ਕਰਤੀ ਹੈ। ਸਾਡੇ ਚਿੱਠੀਆਂ ਵਿੱਚੋਂ ਜਥੇਦਾਰ ਕਢਾ ਕੇ ਆਪਣਾ ਕਬਜ਼ਾ ਕਰਕੇ ਇਹਨਾਂ ਨੇ ਬਹੁਤ ਨੁਕਸਾਨ ਕੀਤਾ ਹੈ।
ਜੂਨ 1984 ਨੂੰ ਲੈ ਕੇ 41 ਸਾਲ ਦਾ ਵਰ੍ਹੇ ਹੋਣ ਦੇ ਬਾਵਜੂਦ ਵੀ ਹਜੇ ਸਿੱਖ ਕੌਮ ਨੂੰ ਉਸ ਤਰ੍ਹਾਂ ਦੇ ਜੋ ਉਹਨਾਂ ਵੱਲੋਂ ਡਿਮਾਂਡ ਸੀ, ਉਹ ਪੂਰੀਆਂ ਨਹੀਂ ਕੀਤੀਆਂ ਗਈਆਂ ਤੇ ਨਾਲ ਹੀ ਕਈ ਜਗ੍ਹਾ ਦੇ ਉੱਤੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਆਪਣੀਆਂ ਡਿਮਾਂਡਸ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਜਦੋਂ ਵੀ ਜੂਨ ਦਾ ਮਹੀਨਾ ਚੜ੍ਹਦਾ ਹੈ ਤਾਂ ਸਿੱਖ ਕੌਮ ਦੇ ਜਿਹੜੇ ਜ਼ਖਮ ਨੇ ਉਹ ਅੱਲੇ ਹੋ ਜਾਂਦੇ ਨੇ ਤੇ ਨਾਲ ਹੀ ਬਹੁਤ ਸਾਰੇ ਲੋਕ ਜਿਹੜੇ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚ ਕੇ ਉਸ ਵੇਲੇ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਵੀ ਨਜ਼ਰ ਆਉਂਦੇ ਨੇ। ਇਮਾਨ ਸਿੰਘ ਮਾਨ ਪਿੱਛੇ ਮੌਜੂਦ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕਹਿਣਾ ਉਹਨਾਂ ਦਾ, ਕਿਉਂਕਿ ਲਗਾਤਾਰ ਹੀ ਬਹੁਤ ਐਕਟਿਵ ਨਜ਼ਰ ਆਉਂਦੇ ਨੇ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਕੀ ਕਹਿਣਾ ਚਾਹੋਗੇ, 41 ਵਰੇ ਹੋ ਚੁੱਕੇ ਨੇ, ਹਜੇ ਤੱਕ ਜਸਟਿਸ ਨਹੀਂ ਮਿਲ ਪਾਇਆ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਵਾਹਿਗੁਰੂ ਜੀ ਫਤਿਹ, ਮਾਫ ਕਰਨਾ। ਦੇਖੋ, ਇੱਕ ਪਾਸੇ ਕਸ਼ਮੀਰ 'ਚ ਬੜੇ ਬੇਰਹਿਮੀ ਨਾਲ 26 ਹਿੰਦੂ ਮਾਰੇ, ਉਹਦੀ ਕੋਈ ਇਨਵੈਸਟੀਗੇਸ਼ਨ ਪੂਰੀ ਨਹੀਂ ਹੋਈ, ਦੋਸ਼ੀ ਨਹੀਂ ਪਤਾ ਕੀਤੇ ਗਏ, ਕੌਣ ਕਿਸਨੇ ਕੀਤਾ ਉਹਦੀ ਕੋਈ ਪੜਤਾਲ ਨਹੀਂ ਹੋਈ। ਸਿੱਧਾ ਜਾ ਕੇ ਦੁਸ਼ਮਣ ਕਹਿ ਕੇ ਪਾਕਿਸਤਾਨ ਦੇ ਉੱਤੇ ਹਮਲਾ ਕਰਕੇ ਪੰਜਾਬ ਨੂੰ ਜੰਗ ਦਾ ਮੈਦਾਨ ਬਣਾਤਾ। ਇੱਥੇ ਤੁਸੀਂ ਦੇਖੋ, ਦਰਬਾਰ ਸਾਹਿਬ ਤੇ ਹਮਲੇ ਹੋਇਆ, ਬੇਕਸੂਰ ਬੱਚੇ ਬੱਚੀਆਂ ਨੂੰ ਕਤਲ ਕੀਤਾ ਗਿਆ। 1984 'ਚ ਇੱਕ ਘੱਲੂਘਾਰਾ ਹੋਇਆ ਜਿੱਥੇ army, navy, air force, BSF, ITBP Delhi 'ਚ ਬੈਠੀ ਸੀ, ਉੱਥੇ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਹੈਗਾ। ਸੋ ਮੇਰਾ ਖਿਆਲ ਭਾਰਤ ਦਾ ਵਿਤਕਰਾ ਇਹ ਸਾਡੇ ਨਾਲ।
ਲੇਕਿਨ ਲੱਗਦਾ ਹੈ ਕਿ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਜਾਣਬੁੱਝ ਕੇ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ
ਇਹ ਹਮੇਸ਼ਾ ਰਿਹਾ ਹੈਗਾ ਜੀ, ਔਰ ਅੱਜ ਵੀ ਅਸੀਂ ਦੇਖ ਰਹੇ ਹਾਂ ਕਿ ਇਹੀ ਹਾਲਾਤ ਬਣੇ ਹੋਏ ਹਨ।
ਲੇਕਿਨ ਜਿਸ ਤਰ੍ਹਾਂ ਕੁਲਦੀਪ ਸਿੰਘ ਗੜਗੱਜ ਹੋਣਾਂ ਦਾ ਰੋਲ ਨਜ਼ਰ ਆਇਆ, ਤੁਹਾਨੂੰ ਕੀ ਲੱਗਦਾ ਜਿਸ ਤਰ੍ਹਾਂ ਸਾਰਿਆਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਵੱਲੋਂ ਮਿਲਿਆ ਜਾ ਰਿਹਾ?
ਮੇਰਾ ਖਿਆਲ ਜਿਹੜਾ ਕਿੰਤੂ ਪਰੰਤੂ ਗੜਗੱਜ ਸਾਹਿਬ ਤੇ ਹੁੰਦਾ, ਇਸ ਕਰਕੇ ਹੁੰਦਾ ਕਿ ਹਾਊਸ ਦੇ ਚੋਣ ਨਹੀਂ ਹੋਏ, 14 ਸਾਲ ਹੋ ਗਏ। ਭਾਰਤ ਨੇ ਸਾਡੀ ਜਮਹੂਰੀਅਤ ਖਤਮ ਕਰਤੀ ਹੈ। ਅੱਜ 19ਵਾਂ ਹਾਊਸ ਹੈ ਲੋਕ ਸਭਾ ਦਾ ਚੱਲ ਰਿਹਾ ਹੈ। ਜਿਹੜੀ ਸੰਸਥਾ 1925 ਚ ਚੱਲੀ ਸੀਗੀ, 1947 ਤੋਂ ਬਾਅਦ ਸਿਰਫ 8 ਵਾਰੀ ਇਹਦੇ ਚੋਣ ਕੀਤੀ ਹੈ। ਜਮਹੂਰੀਅਤ ਭੰਗ ਕਰਕੇ ਸਾਡੇ ਚਿੱਠੀਆਂ ਵਿੱਚੋਂ ਜਥੇਦਾਰ ਕਢਾ ਕੇ ਆਪਣਾ ਕਬਜ਼ਾ ਕਰਕੇ ਇਹਨਾਂ ਨੇ ਬਹੁਤ ਨੁਕਸਾਨ ਕੀਤਾ ਹੈ ਤੇ ਗੜਗੱਜ ਸਾਹਿਬ ਨੂੰ ਹੁਣ ਚੋਣ ਦੀ ਮੰਗ ਕਰ ਦੇਣੀ ਚਾਹੀਦੀ ਹੈ।
ਲੇਕਿਨ ਲੱਗਦਾ ਨਹੀਂ ਜਿਸ ਤਰ੍ਹਾਂ ਢੱਡਰੀਆਂ ਵਾਲਿਆਂ ਨੂੰ ਇੱਥੇ ਪੇਸ਼ ਕਰਵਾਉਣਾ, ਮਾਫੀ ਮੰਗਵਾਉਣਾ, ਕਿ ਲੱਗਦਾ ਨਹੀਂ ਕਿ ਉਹ ਵਾਜਬ ਨਜ਼ਰ ਆਇਆ ਤੁਹਾਨੂੰ ਕਿਸੇ ਜਗ੍ਹਾ ਦੇ ਉੱਤੇ?
ਮੈਂ ਇਹਦੇ ਉੱਤੇ ਨਹੀਂ ਕਮੈਂਟ ਕਰਦਾ। ਮੈਂ ਸਮਝਦਾ ਕਿ ਹੁਣ ਚੋਣ ਕਰਾ ਕੇ ਇੱਕ ਬੇਦਾਗ ਆਪਾਂ ਜਥੇਬੰਦੀ ਖੜੀ ਕਰਕੇ ਐਸਜੀਪੀਸੀ ਦਾ ਸੰਭਾਲ ਕਰ ਲਈਏ, ਇਹਦੇ ਨਾਲ ਸਾਰੇ ਕੌਮ ਦੇ ਵਿੱਚ ਆ ਬਿਪਤਾ ਘਟ ਜੂਗੀ।
ਬਿਲਕੁਲ ਬਿਲਕੁਲ, ਬਿਪਤਾ ਜਿਹੜੀ ਹੈ ਉਹ ਘਟ ਸਕਦੀ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਲਗਾਤਾਰ ਹੀ ਜਦੋਂ ਵੀ ਜੂਨ ਮਹੀਨੇ ਦੀ ਸ਼ੁਰੂਆਤ ਹੁੰਦੀ ਹੈ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਜਿਹੜਾ ਹੈ ਲਗਾਤਾਰ ਹੀ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਕਈ ਡਿਮਾਂਡ ਜਿਹੜੀਆਂ ਨੇ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ, ਜਿਸ ਵਿੱਚ ਉਸ ਵੇਲੇ ਦੇ ਜੋ ਲੋਕ ਨੇ ਉਹਨਾਂ ਦੇ ਨੂੰ ਲੈ ਕੇ ਜਿਹੜਾ ਹੈ ਜ਼ਰੂਰ ਆਵਾਜ਼ ਚੁੱਕਦੇ ਹੋਏ ਵੀ ਨਜ਼ਰ ਆਉਂਦੇ ਨੇ। ਲੇਕਿਨ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਸੰਬੋਧਨ ਕਰਨ ਤੋਂ ਬਾਅਦ ਜਿਹੜਾ ਹੈ ਉਹ ਵਾਪਸ ਜਾਂਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਕਿਤੇ ਨਾ ਕਿਤੇ ਹਰੇਕ ਵਿਅਕਤੀ ਦੀ 6 ਜੂਨ ਨੂੰ ਲੈ ਕੇ ਆਸਥਾ ਜਿਹੜੀ ਹੈ ਜ਼ਰੂਰ ਨਜ਼ਰ ਆਉਂਦੀ ਹੈ। ਲੇਕਿਨ ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਜੋ ਹੈ ਸਿਮਰਨਜੀਤ ਸਿੰਘ ਮਾਨ ਜਿਹੜੇ ਸਨ ਅੱਜ ਪਹੁੰਚੇ ਹੋਏ ਸਨ ਅਤੇ ਲਗਾਤਾਰ ਹੀ ਉਹਨਾਂ ਵੱਲੋਂ ਜੋ ਸਰਕਾਰ ਹੈ ਉਸ ਨੂੰ ਜਗਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ। ਹਾਲਾਂਕਿ 6 ਜੂਨ ਨੂੰ ਹੋਏ 41 ਵਰੇ ਹੋ ਚੁੱਕੇ ਨੇ, ਲੇਕਿਨ ਅੱਜ ਵੀ ਜਦੋਂ 6 ਜੂਨ ਦਾ ਸਮਾਂ ਆਉਂਦਾ ਹੈ ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਦੇ ਜ਼ਖਮ ਜਿਹੜੇ ਨੇ ਉਹ ਅੱਲੇ ਹੁੰਦੇ ਹੋਏ ਨਜ਼ਰ ਆਉਂਦੇ ਨੇ। ਹਾਲਾਂਕਿ ਜਦੋਂ ਜੰਮੂ ਕਸ਼ਮੀਰ ਦੇ ਵਿੱਚ ਅਟੈਕ ਹੋਇਆ ਤਾਂ ਉਸ ਤੋਂ ਬਾਅਦ ਪਾਕਿਸਤਾਨ ਨੂੰ ਜਿਹੜਾ ਸੀਗਾ ਨਿਸ਼ਾਨਾ ਬਣਾਇਆ ਗਿਆ, ਉਸ ਉੱਤੇ ਵੀ ਹਮੇਸ਼ਾ ਹੀ ਇਹ ਗੱਲ ਕਹੀ ਗਈ ਕਿ ਜਾਣਬੁੱਝ ਕੇ ਜਿਹੜਾ ਹੈ ਉਸ ਨੂੰ ਨਿਸ਼ਾਨਾ ਜਿਹੜਾ ਹੈ ਬਣਾਇਆ ਗਿਆ। ਨਾਲ ਦੂਸਰੇ ਪਾਸੇ ਜਦੋਂ ਜੂਨ ਦਾ ਮਹੀਨੇ ਦੀ ਸ਼ੁਰੂਆਤ ਹੋਈ ਤਾਂ ਉਸ ਵੇਲੇ ਵੀ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਸਨ ਉਸ ਨੂੰ ਵੀ ਜਿਹੜਾ ਸੀਗਾ ਉਹ ਦੇਖਣ ਨੂੰ ਮਿਲ ਸਕਦੀਆਂ ਸਨ। ਲੇਕਿਨ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਭਾਰੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਸਨ ਉਹ ਇੱਥੇ ਪਹੁੰਚੇ ਹੋਏ ਸਨ ਅਤੇ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜਿਹੜਾ ਸੀਗਾ ਆਪਣੇ ਉਸ ਵੇਲੇ ਦੇ ਨਾਇਕਾਂ ਨੂੰ ਜਿਹੜਾ ਹੈ ਉਹ ਯਾਦ ਕੀਤਾ ਗਿਆ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਨੂੰ ਯਾਦ ਕੀਤਾ ਗਿਆ ਅਤੇ ਜੋ ਉਸ ਤੋਂ ਬਾਅਦ ਸੰਬੋਧਨ ਸੀਗਾ ਕੁਲਦੀਪ ਸਿੰਘ ਗੜਗੱਜ ਉਹਨਾਂ ਵੱਲੋਂ ਕੀਤਾ ਗਿਆ ਤੇ ਨਾਲ ਇਸ ਤੋਂ ਬਾਅਦ ਕਈ ਜਥੇਬੰਦੀਆਂ ਦੇ ਆਗੂਆਂ ਵੱਲੋਂ ਜਿਹੜਾ ਆਪਣਾ ਜਿਹੜਾ ਸੀਗਾ ਖਾਲਿਸਤਾਨ ਦੀ ਮੰਗ ਜਿਹੜੀ ਸੀਗੀ ਉਹ ਕੀਤੀ ਗਈ। ਲੇਕਿਨ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਹੀ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਕਿ ਉਹ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ ਅਤੇ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹਨਾਂ ਨਾਲ ਗੱਲਬਾਤ ਵੀ ਜ਼ਰੂਰ ਅਸੀਂ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਲਗਾਤਾਰ ਹੀ ਇਹ ਗੱਲ ਕਹੀ ਜਾਂਦੀ ਹੈ ਕਿ ਜਦੋਂ ਵੀ ਜ਼ਰੂਰਤ ਹੁੰਦੀ ਹੈ ਉਦੋਂ, ਕਿਉਂਕਿ 6 ਜੂਨ ਦਾ ਜਦੋਂ ਵੀ ਦਿਹਾੜਾ ਆਉਂਦਾ ਹੈ ਉਸ ਵੇਲੇ ਜੇਕਰ ਪਿਛਲੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਇੱਕ ਵਾਰ ਕਲੈਸ਼ ਜਿਹੜਾ ਸੀਗਾ ਉਹ ਦੇਖਣ ਨੂੰ ਮਿਲਿਆ ਸੀ। ਲੇਕਿਨ ਇਸ ਵਾਰ ਜਿਹੜਾ ਹੈ ਜ਼ਰੂਰ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਵੀ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹ ਸੰਗਤਾਂ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ ਅਤੇ ਨਾਲ ਹੀ ਉਹਨਾਂ ਵੱਲੋਂ ਸਾਰੇ ਜਿੰਨੇ ਵੀ ਸਿੱਖ ਸੰਗਤਾਂ ਨੇ ਉਹਨਾਂ ਨਾਲ ਮੁਲਾਕਾਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਕੁਲਦੀਪ ਸਿੰਘ ਗੜਗੱਜ ਬਾਰੇ ਉਹ ਕੀ ਬਿਆਨ ਦਿੰਦੇ ਨੇ, ਇਸ ਬਾਰੇ ਅਸੀਂ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ ਅਤੇ ਨਾਲ ਹੀ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਨੌਜਵਾਨ ਜੇਲ੍ਹਾਂ 'ਚ ਬੰਦ ਨੇ, ਕਿ ਉਹਨਾਂ ਨੂੰ ਵਾਪਸ ਲਿਆਉਣ ਲਈ ਕੋਈ ਤਕਨੀਕ ਜਿਹੜੀ ਹੈ ਉਹ ਕੀਤੀ ਜਾਣੀ ਚਾਹੀਦੀ, ਕਿਉਂਕਿ ਹਮੇਸ਼ਾ ਹੀ ਹਕੂਮਤ ਜਿਹੜੀ ਹੈ ਉਹ ਸਿੱਖ ਕੌਮ ਨੂੰ ਦਬਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਦੀ ਰਹੀ ਹੈ। ਜੋ ਇਲਜ਼ਾਮ ਨੇ ਉਹ ਲਗਾਏ ਜਾਂਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ ਅਤੇ ਉਹਨਾਂ ਨਾਲ ਗੱਲਬਾਤ ਵੀ ਜਿਹੜੀ ਹੈ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਿਹਾ ਜਾਂਦਾ ਹੈ ਕਿ ਜਦੋਂ ਵੀ 6 ਜੂਨ ਦਾ ਦਿਨ ਹੁੰਦਾ ਤੇ ਉਸ ਵੇਲੇ ਸਾਰਿਆਂ ਨਾਲੋਂ ਵੱਡੀ ਜਿਹੜੀ ਕੋਸ਼ਿਸ਼ ਇਹ ਹੁੰਦੀ ਹੈ ਕਿ ਇੱਥੇ ਆ ਕੇ ਸੰਬੋਧਨ ਜਿਹੜਾ ਹੈ ਉਹ ਕੀਤਾ ਜਾ ਸਕੇ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਵਿਅਕਤੀ ਜਿਹੜਾ ਹੈ ਉਹ ਸਿਮਰਨਜੀਤ ਸਿੰਘ ਮਾਨ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ, ਤਸਵੀਰਾਂ ਖਿਚਾਉਂਦਾ ਹੋਇਆ ਨਜ਼ਰ ਆ ਰਿਹਾ ਅਤੇ ਜੇ ਉਹਨਾਂ ਨਾਲ ਗੱਲਬਾਤ ਵੀ ਜ਼ਰੂਰ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਕਸਰ ਹੀ ਜਦੋਂ ਉਹ ਇੱਥੇ ਪਹੁੰਚਦੇ ਨੇ ਤੇ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਹੁੰਦੇ ਨੇ, ਕਿਉਂਕਿ ਹਕੂਮਤ ਜਿਹੜੀ ਹੈ ਉਹ ਜ਼ਰੂਰ ਦੇਖਣ ਨੂੰ ਮਿਲਦੀ ਹੈ। ਲੇਕਿਨ ਕਿਤੇ ਨਾ ਕਿਤੇ ਜੋ ਤੁਸੀਂ ਦੇਖ ਸਕਦੇ ਹੋ ਕਿ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹਨਾਂ ਵੱਲੋਂ ਮੁਲਾਕਾਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਅਤੇ ਨਾਲ ਹੀ ਮੁਲਾਕਾਤ ਕੀਤੀ ਜਾ ਰਹੀ ਹੈ ਤੇ ਨਾਲ ਹੀ ਸਾਰਿਆਂ ਨਾਲ ਮਿਲ ਕੇ ਜਿਹੜਾ ਹੈ ਉਹ ਜ਼ਰੂਰ ਮਿਲਿਆ ਜਾ ਰਿਹਾ ਹੈ। ਦੂਸਰੇ ਪਾਸੇ ਗੱਲ ਕੀਤੀ ਜਾਵੇ ਤਾਂ ਉੱਥੇ ਟ੍ਰੈਫਿਕ ਜਾਮ ਹੋ ਜਾਣਾ। ਸੋ ਤੁਸੀਂ ਦੇਖ ਸਕਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੰਮ੍ਰਿਤਸਰ ਦੇ ਪ੍ਰਧਾਨ ਜਿਹੜੇ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹ ਗਾਂਹ ਵੱਲ ਵਧਦੇ ਹੋਏ ਨਜ਼ਰ ਆ ਰਹੇ ਨੇ ਤੇ ਨਾਲ ਹੀ ਤਸਵੀਰਾਂ ਜਿਹੜੀਆਂ ਨੇ, ਕਈ ਤਸਵੀਰਾਂ ਜਿਹੜੀਆਂ ਨੇ ਉਹਨਾਂ ਵੱਲੋਂ ਖਿਚਾਈਆਂ ਜਾ ਰਹੀਆਂ ਨੇ, ਤਾਂ ਜੋ ਕਿ ਇੱਕ ਮੈਸੇਜ ਜਿਹੜਾ ਹੈ ਭਾਈਚਾਰਕ ਦਾ ਉਹ ਦਿੱਤਾ ਜਾ ਸਕੇ। ਹਾਲਾਂਕਿ ਜਦੋਂ ਵੀ ਇਸ ਜਗ੍ਹਾ ਦੇ ਉੱਤੇ ਦੇਖਣ ਨੂੰ ਮਿਲਦਾ ਸੀ ਤਾਂ ਹਮੇਸ਼ਾ ਹੀ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹ ਐਕਟਿਵ ਨਜ਼ਰ ਆਉਂਦੇ ਰਹੇ ਨੇ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਵਿਅਕਤੀ ਜਿਹੜਾ ਹੈ ਉਹ ਸਿਮਰਨਜੀਤ ਸਿੰਘ ਮਾਨ ਦੇ ਨਾਲ ਤਸਵੀਰ ਖਿਚਵਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਨਾਲ ਹੀ ਮਾਨ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅੱਜ ਸੁੱਖ ਤੇ ਸ਼ਾਂਤੀ ਦੇ ਨਾਲ ਦਿਨ ਬਤੀਤ ਹੋ ਗਿਆ ਪਰ ਜਿਹੜੇ ਰੂੜਵਾਦੀ ਖਿਆਲਾਂ ਦੇ ਲੋਕ ਸੀਗੇ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਕਿ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਤੇ ਹਜ਼ਾਰਾਂ ਸ਼ਹੀਦਾਂ ਦਾ ਦਿਨ ਸੁੱਖ ਤੇ ਸ਼ਾਂਤੀ ਦੇ ਨਾਲ ਨਾ ਬੀਤੇ।
ਜੀ,
ਜਿਹੜੇ ਘਰ ਦੇ ਭੇਤੀ ਹੁੰਦੇ ਹੈ ਉਹੀ ਲੰਕਾ ਢਾਉਂਦੇ ਹੈ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਪਹਿਲੀ ਵਾਰੀ ਹਿਸਟਰੀ ਦੇ ਵਿੱਚ ਆਪ ਅਰਦਾਸ ਕੀਤੀ ਹੈ ਤੇ ਜਿਹੜੀਆਂ ਵੀ ਤਕਲੀਫਾਂ ਸਿੱਖਾਂ ਨੂੰ ਸੀਗੀਆਂ, ਜਿਹੜੇ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਬਰਤਾਨੀਆ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਹਰਿਆਣੇ ਤੇ ਪੰਜਾਬ ਦੇ ਵਿੱਚ ਮੋਦੀ ਸਰਕਾਰ ਨੇ ਸਿੱਖ ਮਾਰੇ ਹੈ, ਉਹਨਾਂ ਦਾ ਸਾਰਿਆਂ ਦਾ ਜ਼ਿਕਰ ਇੱਕ ਕੁੱਜੇ 'ਚ ਪਾ ਕੇ ਸਾਰਾ ਦੱਸਤਾ।
ਜੀ, ਜੀ।
ਪਰ ਅਫਸੋਸ ਹੈ ਕਿ ਉਹਨਾਂ ਨੂੰ ਰੂੜਵਾਦੀ ਜਿਹੜੇ ਲੋਕ ਇੱਥੇ ਆਏ ਸੀਗੇ, ਉਹਨਾਂ ਨੂੰ ਸਰੋਪੇ ਨਹੀਂ ਦੇਣ ਦਿੱਤੇ ਜਿਹੜੇ ਸ਼ਹੀਦਾਂ ਦੇ ਵਾਰਸ ਸੀਗੇ।
ਲੇਕਿਨ ਮਾਨ ਸਾਹਿਬ, ਪਹਿਲਗਾਮ 'ਚ ਹਮਲਾ ਹੁੰਦਾ ਹੈ ਤੇ ਬਹੁਤ ਵੱਡੀ ਸਟ੍ਰਾਈਕ ਕਰ ਦਿੱਤੀ ਜਾਂਦੀ, ਲੇਕਿਨ ਪੰਜਾਬ ਦੇ ਨਾਲ ਕਿਉਂ ਵਿਤਕਰਾ? ਇੰਨੇ ਬੇਗੁਨਾਹ ਲੋਕ ਮਾਰੇ ਗਏ ਸਨ ਉਸ ਵੇਲੇ।
ਪੰਜਾਬ ਦੇ ਵਿੱਚ ਸਲਾਹ ਵੀ ਨਹੀਂ ਲਈ ਗਈ ਜਦੋਂ ਮੋਦੀ ਸਾਹਿਬ ਨੇ ਸੰਦੂਰ ਆਪਰੇਸ਼ਨ ਕੀਤਾ ਹੈਗਾ। ਇਹ ਸਿਰਫ ਤੇ ਸਿਰਫ ਹਿੰਦੂਆਂ ਦਾ ਫੈਸਲਾ ਸੀ ਤੇ ਮੁਸਲਮਾਨਾਂ ਦੇ ਖਿਲਾਫ ਲੜਾਈ ਸੀ, ਇਹਦੇ ਵਿੱਚ ਸਿੱਖਾਂ ਦਾ ਹਿੱਸਾ ਨਹੀਂ ਸੀ। ਇਹ ਹਿੰਦੂ ਮੁਸਲਮਾਨਾਂ ਦਾ ਪੁਰਾਣਾ ਵੈਰ ਇਹ ਨਿਕਲਿਆ ਹੈਗਾ।
ਲੇਕਿਨ ਲੱਗਦਾ ਨਹੀਂ ਕਿ ਜਾਣਬੁੱਝ ਕੇ ਇਹ ਆਪਰੇਸ਼ਨ ਕੀਤਾ ਗਿਆ, ਆਪਣੇ ਆਪ ਨੂੰ ਵੱਡਾ ਕਰਨ ਦੀ ਕੋਸ਼ਿਸ਼ ਕੀਤੀ ਗਈ?
ਹਾਂ ਬਿਲਕੁਲ। ਫਿਰ ਤੁਹਾਡੇ ਵਰਗਾ ਰਿਪੋਰਟਰ ਬੀਬੀ ਜੀ ਜਿਹੜੇ ਮੋਦੀ ਸਾਹਿਬ ਦੇ ਧਰਮ ਪਤਨੀ ਨੇ, ਅਹਿਮਦਾਬਾਦ ਉਹਨਾਂ ਨੂੰ ਪੁੱਛਣ ਗਏ ਸੀਗੇ ਕਿ ਬੀਬੀ ਜੀ ਦੱਸੋ, ਸੰਦੂਰ ਜਿਹੜਾ ਤੁਹਾਡੇ ਮਾਲਕ ਨੇ ਆਪਰੇਸ਼ਨ ਕੀਤਾ ਉਹ ਸਫਲ ਹੋਇਆ? ਬੀਬੀ ਜੀ ਕਹਿੰਦੇ, ਜੇ ਮੇਰਾ ਪਤੀ ਮੇਰੇ ਸੰਦੂਰ ਲਾ ਦਿੰਦਾ ਤੇ ਆਪਣੇ ਤੇ ਮੇਰੇ ਘਰ ਲੈ ਜਾਂਦਾ, ਫਿਰ ਫਤਿਹ ਹੋ ਜਾਣਾ ਸੀ। ਇਸ ਤਰ੍ਹਾਂ ਫਤਿਹ ਨਹੀਂ ਹੋਇਆ।
ਬਿਲਕੁਲ ਬਿਲਕੁਲ, ਧੰਨਵਾਦ। ਸੋ ਇਹ ਸਨ ਮਾਨ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜੋ ਬਹੁਤ ਵੱਡੀ ਟਿੱਪਣੀ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਗਈ ਹੈ। ਕਿਹਾ ਜਾ ਰਿਹਾ ਹੈ ਕਿ ਆਪਰੇਸ਼ਨ ਸੰਦੂਰ ਨੂੰ ਲੈ ਕੇ ਜਦੋਂ ਮੀਡੀਆ ਪਹੁੰਚੀ ਸੀਗੀ ਮੋਦੀ ਸਾਹਿਬ ਦੀ ਪਤਨੀ ਕੋਲ, ਤੇ ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਦਾ ਸੰਦੂਰ ਉਹਨਾਂ ਦੇ ਪਤੀ ਜੇਕਰ ਸੇਫ ਕਰਦੇ ਤਾਂ ਸ਼ਾਇਦ ਆਪਰੇਸ਼ਨ ਸੰਦੂਰ ਜਿਹੜਾ ਸੀਗਾ ਉਹ ਵੀ ਠੀਕ ਹੋ ਸਕਦਾ। ਲੇਕਿਨ ਪਹਿਲੀ ਵਾਰ ਸਿਮਰਨਜੀਤ ਸਿੰਘ ਮਾਨ ਹੋਣਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਪ੍ਰੇਜ਼, ਜਿਹੜੇ ਜਥੇਦਾਰ ਨੇ ਉਹਨਾਂ ਦਾ ਪ੍ਰੇਜ਼, ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਜਿਹੜਾ ਪ੍ਰੇਜ਼ ਜਿਹੜੀ ਹੈ ਉਹ ਕੀਤੀ ਗਈ ਹੈ, ਜਿਸ ਨੂੰ ਲੈ ਕੇ ਹੁਣ ਕਿਸ ਤਰ੍ਹਾਂ ਦਾ ਵਿਵਾਦ ਵਧਦਾ ਹੈ ਤਾਂ ਵੇਖਣਾ ਹੋਵੇਗਾ। ਲੇਕਿਨ ਕਿਤੇ ਨਾ ਕਿਤੇ ਪਹਿਲੀ ਵਾਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੱਕ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਬੋਲਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਸਵੈਮਾਨ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।